ਮੈਂ ਵੀ ਕੋ ਹਮੇਸ਼ਾ ਅ ਅੱਜ ਸਤਗੁਰੂ ਮਹਾਰਾਜ ਮਹਾਰਾਜ ਰਾਮਦਾਸ ਜੀ ਨੇ ਅੱਜ ਬੁਲਾਇਆ ਫੈਮਿਲੀ ਨਾਲ ਤਾਂ ਹਮੇਸ਼ਾ ਜਦੋਂ ਖੇਡਦੇ ਰਹੇ ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਤਾਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਹਮੇਸ਼ਾ ਸਾਨੂੰ ਇਸ ਤਰੀਕੇ ਨਾਲ ਬੁਲਾਉਂਦੇ ਰਹਿਣ ਤੇ ਅੱਜ ਜਿੱਥੇ ਵੀ ਅਸੀਂ ਸਾਡੀ ਹਾਕੀ ਹੈ ਸਾਨੂੰ ਪਤਾ ਜਿਸ ਤਰ੍ਹਾਂ ਤਰੀਕੇ ਨਾਲ ਉੱਥੇ ਅਸੀਂ ਆਪਣੀ ਪ੍ਰੀਪਰੇਸ਼ਨ ਕਰਦੇ ਹਾਂ ਤੇ ਹਮੇਸ਼ਾ ਗੁਰੂ ਨੂੰ ਹਾਜ਼ਰ ਨਾਲ ਰੱਖਦੇ ਹਾਂ ਹੈ ਨਾ ਹਮੇਸ਼ਾ ਇਹਨਾਂ ਦੇ ਅਸੀਰਵਾਦ ਨਾਲ ਉਸ ਮੈਚ ਖੇਡਣ ਜਾਂ ਪ੍ਰੈਕਟਿਸ ਕਰਦੇ ਹਾਂ ਸੋ ਅੰਦੇ ਦੇਖਿਆ ਜਾਵੇ ਸਾਡੀ ਹਾਕੀ ਬਹੁਤ ਵਧੀਆ ਕਰ ਰਹੀ ਹੈ ਸੋ ਅੱਜ ਨਰਾਜ ਦਾ ਸ਼ੁਕਰਗੁਜ਼ਾਰ ਕਰਨਾ ਹੈ ਹਾਕੀ ਨੇ ਬੜਾ ਨਾਮ ਇਸ ਨੂੰ ਰੁਸ਼ਨ ਕੀਤਾ ਹੈ ਨਾ ਪਰ ਸਾਡੇ ਵੱਲੋਂ ਕੀ ਤਿਆਰੀ ਕੀਤੀ ਖਿਡਾਰੀਆਂ ਨੂੰ ਕੀ ਚਾਹੀਦਾ ਹੈ ਦੇਖिए ਪ੍ਰੀਪਰੇਸ਼ਨ ਸਭ ਤੋਂ ਮੈਂ ਕਹਾਂਗਾ ਕਿ ਵਧੀਆ ਹੋ ਰਹੀ ਹੈ ਵਰਲਡ ਲੈਵਲ ਦੇ ਸਾਡੇ ਕੋਲ ਕੋਚਸ ਨੇ ਫੈਡਰੇਸ਼ਨ ਹੈ ਜਿਹੜੀ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਰਹੀ ਹੈ ਹਾਕੀ ਇੰਡੀਆ ਲੀਗ ਸਟਾਰਟ ਹੋ ਰਹੀ ਹੈ ਗ੍ਰਾਸ ਰੂਟ ਲੈਵਲ ਤੇ ਕੰਮ ਕੀਤਾ ਜਾ ਰਿਹਾ ਤੇ ਮੇਰੇ ਖਿਆਲ ਨਾਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਹ ਸਭ ਤੋਂ ਵਧੀਆ ਜਿਹੜਾ ਹੌਕੀ ਇੰਡੀਆ ਨੇ ਹੁਣ ਕੰਮ ਕੀਤਾ ਗ੍ਰਾਸ ਰੂਟ ਲੈਵਲ ਤੇ ਬੱਚਿਆਂ ਨੂੰ ਸਿਲੈਕਟ ਕਰਕੇ ਉਹਨਾਂ ਦੇ ਫੋਰਨ ਟੂਰ ਲੱਗ ਰਹੇ ਨੇ ਜਿਆਦਾ ਤੋਂ ਜਿਆਦਾ ਇੰਟਰਨੈਸ਼ਨਲ ਮੈਚੇਜ਼ ਉਹਨਾਂ ਨੂੰ ਮਿਲ ਰਿਹਾ ਆਈ ਥਿੰਕ ਇਹ ਬਹੁਤ ਵਧੀਆ ਚੀਜ਼ ਹੈ ਜੋ ਉਹਨਾਂ ਦੇ ਟਾਈਮ 'ਚ ਇੰਡੀਆ ਦੇ ਪੇਪਲੀ ਵਧੀਆ ਕਿ ਨੌਜਵਾਨ ਨਸ਼ਿਆਂ ਚੋਂ ਦੇ ਕੀ ਮੈਸੇਜ ਦੇਣਾ ਚਾਹੀਦਾ ਨਹੀਂ ਦੇਖਿਏ ਪਹਿਲਾਂ ਨਾਲ ਸਾਡਾ ਯੰਗਸਟਰ ਮੈਬਾ ਕਾਫੀ ਸਿਹਤਾਰ ਹੋ ਰਿਹਾ ਜਿਆਦਾ ਜਿਆਦਾ ਤੋਂ ਜਿਆਦਾ ਸਾਨੂੰ ਪਿੰਡਾਂ 'ਚ ਹੋਰ ਜਿਆਦਾ ਪਲੇਅਰਾਂ ਨੂੰ ਸਟੇਡੀਅਮ ਫੇਡਾਂ ਲਾਉਣਾ ਚਾਹੀਦਾ ਚਾਹੇ ਕੋਈ ਗੇਮ ਹੋਵੇ ਹਾਕੀ ਨਹੀਂ ਕੋਈ ਵੀ ਗੇਮ ਨੂੰ ਚੂਜ਼ ਕਰ ਪਰਟੀਕੂਲਰ ਹਾਕੀ ਦੇ ਵਿੱਚ ਚੰਗਾ ਨਾਮ ਟੁਟੇਗਾ ਤੁਸੀਂ ਵਧੀਆ ਪਰਫਾਰਮੈਂਸ ਦਿੱਤੀ ਹੋਰ ਹਾਂ ਹੁਣ ਮੌਜੂਦਾ ਸਮੇਂ ਵਿੱਚ ਤੁਹਾਡੇ ਕੋਲ ਕੀ ਪ੍ਰੋਨਾ ਕਿਤੇ ਜਾ ਰਹੇ ਆ ਦੇਖੀਏ ਮੈਂ ਹੁਣ ਹਾਕੀ ਇੰਡੀਆ ਦੇ ਨਾਲ ਸਿਲੈਕਟਰ ਹਾਂ ਫਿਰ ਬੋਰਡ ਮੈਂਬਰ ਉਸ ਤੋਂ ਬਾਅਦ ਮੇਰੇ ਕੋਲ ਹੁਣ ਸਬ ਜੂਨੀਅਰ ਬੱਚੇ ਨੇ ਅੰਡਰ 15 16 ਸੋ ਉਹਨਾਂ ਦੇ ਵਰਕ ਕਰ ਰਹੇ ਹਾਂ ਭਾਜੀ ਕਿਉਂਕਿ ਅੱਜ ਕੱਲ ਦੀ ਹਾਕੀ ਹੈ ਜਾਂ ਕੋਈ ਵੀ ਤੁਸੀਂ ਕੰਮ ਦੇਖ ਲਓ ਜੇ ਸਾਡਾ ਬੇਸਿਕ ਸਾਡੇ ਵਧੀਆ ਨੇ ਤੇ ਅਸੀਂ ਉਥਲੇ ਲੈਵਲ ਤੇ ਜਾ ਕੇ ਇੱਕ ਵਧੀਆ ਤਰੀਕੇ ਨਾਲ ਉਸ ਲੈਵਲ ਤੇ ਪਰਫਾਰਮ ਕਰ ਸਕਦੇ ਹਾਂ ਸੋ ਮੇਰਾ ਇਹ ਸੀਗਾ ਕਿ ਜਿੰਨਾ ਮੇਰਾ ਐਕਸਪੀਰੀਅੰਸ ਹੈ ਪਿਛਲੇ 8 12 13 ਸਾਲ ਦਾ ਵਰਲਡ ਦੇ ਬੈਸਟ ਕੋਚੇਜ਼ ਨਾਲ ਕੰਮ ਕੀਤਾ ਸੋ ਇਹ ਕਿ ਜਿਹੜਾ ਆਪਣਾ ਐਕਸਪੀਰੀਅੰਸ ਆਪਣੀ ਨੌਲੇਜ ਆਪਣੇ ਬੱਚਿਆਂ ਨਾਲ ਸ਼ੇਅਰ ਕਰਾਂ